ਮੁਅੱਤਲ DIG Harcharan Singh Bhullar ਦਾ ਵੀ ਉਸਤਾਦ ਨਿਕਲਿਆ SHO ਵਿਨੋਦ ਸ਼ਰਮਾ। ਜੀ ਹਾਂ, ਛੇਹਰਟਾ ਪੁਲਿਸ ਦਾ SHO ਵਿਨੋਦ ਸ਼ਰਮਾ ਰਿਸ਼ਵਤ ਦੇ ਮਾਮਲੇ ਦੇ ਵਿੱਚ ਘਿਰ ਚੁੱਕਿਆ ਹੈ ਅਤੇ ਉਸ ਉੱਤੇ 30 ਲੱਖ ਰੁਪਇਆ ਰਿਸ਼ਵਤ ਲੈਣ ਦੇ ਆਰੋਪ ਲੱਗ ਚੁੱਕੇ ਹਨ। ਦਰਅਸਲ ਜਿਵੇਂ ਮੁਅੱਤਲ DIG Harcharan Singh Bhullar ਦੇ ਵਿਚੋਲੇ ਕ੍ਰਿਸ਼ਨ ਉੱਤੇ ਇਲਜ਼ਾਮ ਲੱਗੇ ਸਨ, ਕਿਉਂਕਿ ਵਿਚੋਲਾ ਕ੍ਰਿਸ਼ਨ ਹੀ ਲੈਣ ਦੇਣ ਕਰਦਾ ਸੀ, ਉਸੇ ਤਰ੍ਹਾਂ ਹੀ SHO ਦਾ ਜਿਹੜਾ ਵਿਚੋਲਾ ਸੀ ਲਲਿਤ, ਉਸ ਨੂੰ ਹੁਣ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੈ ਅਤੇ 5 ਲੱਖ ਰੁਪਏ ਰਿਸ਼ਵਤ ਰੰਗੇ ਹੱਥੀ ਲੈਂਦੇ ਫੜਿਆ ਗਿਆ ਹੈ ਅਤੇ ਹੁਣ ਪੰਜਾਬ ਪੁਲਿਸ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ। ਦਰਅਸਲ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਹੁਣ ਲਗਾਤਾਰ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਹੈ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਵੱਧ ਰਹੀ ਭ੍ਰਿਸ਼ਟਾਚਾਰੀ ਨੂੰ ਲੈ ਕੇ ਹੁਣ ਆਮ ਲੋਕਾਂ ਦੇ ਵੀ ਕੰਨ ਖੜੇ ਹੋ ਗਏ ਹਨ। ਆਓ ਲੈ ਚੱਲਦੇ ਹਾਂ ਪੂਰੀ ਖਬਰ ਵੱਲ। ਇੱਕ ਡੀਆਈਜੀ ਅਤੇ ਬਾਅਦ ਵਿੱਚ ਏਆਈਜੀ ਰੈਂਕ ਦੇ ਪੁਲਿਸ ਅਧਿਕਾਰੀਆਂ ਨੂੰ ਭ੍ਰਿਸ਼ਟ ਗਤੀਵਿਧੀਆਂ ਲਈ ਗ੍ਰਿਫਤਾਰ ਕਰਨ ਤੋਂ ਬਾਅਦ ਸ਼ੁੱਕਰਵਾਰ ਨੂੰ ਇੱਕ ਹੋਰ ਪੁਲਿਸ ਅਧਿਕਾਰੀ ਉਦੋਂ ਵਿਵਾਦਾਂ ਵਿੱਚ ਆ ਗਿਆ, ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਛੇਹਰਟਾ ਪੁਲਿਸ ਸਟੇਸ਼ਨ ਦੇ SHO ਵਿਨੋਦ ਸ਼ਰਮਾ ਨੂੰ ਇੱਕ ਕਥਿਤ ਭ੍ਰਿਸ਼ਟਾਚਾਰ ਮਾਮਲੇ ਵਿੱਚ ਨਾਮਜ਼ਦ ਕੀਤਾ। ਵਿਜੀਲੈਂਸ ਬਿਊਰੋ ਨੇ ਇੱਕ ਵਿਚੋਲੇ ਲਲਿਤ ਅਰੋੜਾ ਨੂੰ ਵੀ ਇੱਕ ਸਥਾਨਕ ਵਪਾਰੀ ਨੂੰ ਨਸ਼ੀਲੇ ਪਦਾਰਥਾਂ ਦੇ ਮਾਮਲੇ ਵਿੱਚ ਫਸਾਉਣ ਦੀ ਧਮਕੀ ਦਿੰਦਿਆਂ 30 ਲੱਖ ਰੁਪਏ ਦੀ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਵਿਜੀਲੈਂਸ ਦੇ ਸੂਤਰਾਂ ਨੇ ਦੱਸਿਆ ਕਿ ਇੱਕ ਟੀਮ ਨੇ ਲਲਿਤ ਅਰੋੜਾ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ ਅਤੇ ਉਸ ਕੋਲੋਂ 5 ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਹੈ। ਇਸ ਕਾਰਵਾਈ ਤੋਂ ਬਾਅਦ ਵਿਜੀਲੈਂਸ ਟੀਮ ਨੇ ਛੇਹਰਟਾ ਪੁਲਿਸ ਸਟੇਸ਼ਨ ਵਿੱਚ 4 ਘੰਟੇ ਤਲਾਸ਼ੀ ਲਈ ਅਤੇ ਕਈ ਸਟਾਫ ਮੈਂਬਰਾਂ ਤੋਂ ਪੁੱਛਗਿੱਛ ਕੀਤੀ। ਜਾਣਕਾਰੀ ਅਨੁਸਾਰ ਇਹ ਮਾਮਲਾ ਹਾਲ ਹੀ ਵਿੱਚ ਲਗਭਗ 5 ਕਿਲੋ ਅਫੀਮ ਜ਼ਬਤ ਕਰਨ ਨਾਲ ਸੰਬੰਧਿਤ ਹੈ। ਛੇਹਰਟਾ ਪੁਲਿਸ ਨੇ ਨਰੇਸ਼ ਉਰਫ ਸ਼ੰਕੀ, ਜੋ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਉਸ ਦਾ ਛੱਤੀਸਗੜ੍ਹ ਦਾ ਪਿਛੋਕੜ ਹੈ, ਨੂੰ 5 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਸੀ। ਨਰੇਸ਼ ਦਾ ਛੇਹਰਟਾ ਵਿੱਚ ਇੱਕ ਘਰ ਵੀ ਸੀ, ਜਿੱਥੇ ਉਸ ਦਾ ਰਿਸ਼ਤੇਦਾਰ ਵਿਕਰਮ ਕੁਮਾਰ ਜ਼ਮੀਨੀ ਮੰਜ਼ਿਲ ਤੇ ਰਹਿੰਦਾ ਸੀ। ਇਹ ਅਫੀਮ ਕਥਿਤ ਤੌਰ ਤੇ ਨਰੇਸ਼ ਦੇ ਘਰ ਦੇ ਹਿੱਸੇ ਤੋਂ ਬਰਾਮਦ ਕੀਤੀ ਗਈ ਸੀ। ਦੋਸ਼ ਹੈ ਕਿ ਪੁਲਿਸ ਨੇ ਬਾਅਦ ਵਿੱਚ ਵਿਕਰਮ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਧਮਕੀ ਦਿੱਤੀ ਕਿ ਜੇਕਰ ਉਹ 30 ਲੱਖ ਰੁਪਏ ਰਿਸ਼ਵਤ ਨਹੀਂ ਦਿੰਦਾ ਤਾਂ ਉਸ ਨੂੰ ਉਸੇ ਮਾਮਲੇ ਵਿੱਚ ਫਸਾ ਦਿੱਤਾ ਜਾਵੇਗਾ। ਇਸ ਤੋਂ ਬਾਅਦ ਵਿਕਰਮ ਰਕਮ ਦਾ ਪ੍ਰਬੰਧ ਨਹੀਂ ਕਰ ਸਕਿਆ ਅਤੇ ਉਸਨੇ ਬਾਅਦ ਵਿੱਚ ਨਿਆਂ ਲਈ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੀਤੀ। ਉਸ ਦੀ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਵਿਜੀਲੈਂਸ ਬਿਊਰੋ ਨੇ ਇੱਕ ਜਾਲ ਵਿਛਾਇਆ ਅਤੇ ਲਿਬਰਟੀ ਮਾਰਕੀਟ ਵਿੱਚ ਲਲਿਤ ਦੇ ਮੋਬਾਈਲ ਸ਼ੋਰੂਮ ਤੇ ਛਾਪਾ ਮਾਰ ਦਿੱਤਾ, ਜਿੱਥੇ ਵਿਚੋਲੇ ਨੂੰ ਰਿਸ਼ਵਤ ਦੇ ਹਿੱਸੇ ਵਜੋਂ 5 ਲੱਖ ਰੁਪਏ ਲੈਂਦੇ ਹੋਏ ਫੜਿਆ ਗਿਆ। ਐਸਐਸਪੀ ਵਿਜੀਲੈਂਸ ਲਖਵੀਰ ਸਿੰਘ ਨੇ ਕਿਹਾ ਕਿ ਬਿਊਰੋ ਕੋਲ ਰਿਸ਼ਵਤ ਮੰਗਣ ਦੀ ਪੁਸ਼ਟੀ ਕਰਨ ਲਈ ਆਡੀਓ ਰਿਕਾਰਡਾਂ ਸਮੇਤ ਠੋਸ ਸਬੂਤ ਹਨ। ਪੁਸ਼ਟੀ ਕਰਨ ਲਈ ਆਡੀਓ ਰਿਕਾਰਡਾਂ ਸਮੇਤ ਠੋਸ ਸਬੂਤਾਂ ਦੀ ਹੁਣ ਜਿਹੜੀ ਫੋਰੈਂਸਿਕ ਜਾਂਚ ਵੀ ਕੀਤੀ ਜਾਵੇਗੀ ਅਤੇ ਉਸ SHO ਨੂੰ ਕੁੜਿੱਕੀ ਦੇ ਵਿੱਚ ਲਿਆ ਜਾਵੇਗਾ।
ਦਰਅਸਲ ਹੁਣ ਪੰਜਾਬ ਦੇ ਵਿੱਚ 5 ਲੱਖ 5 ਲੱਖ ਹੋਈ ਪਈ ਹੈ, ਕਿਉਂਕਿ ਪਹਿਲਾਂ ਵਿਚੋਲਾ ਕ੍ਰਿਸ਼ ਨੂੰ 5 ਲੱਖ ਰੁਪਇਆ ਰੰਗੇ ਹੱਥੀ ਲੈਂਦਾ ਫੜਿਆ ਗਿਆ ਅਤੇ ਹੁਣ ਵਿਚੋਲਾ ਲਲਿਤ ਸ਼ਰਮਾ 5 ਲੱਖ ਰੁਪਏ ਜਿਹੜੇ ਰੰਗੇ ਹੱਥੀ ਲੈਂਦਾ ਵਿਜੀਲੈਂਸ ਵੱਲੋਂ ਕਾਬੂ ਕੀਤਾ ਗਿਆ। ਦਰਅਸਲ ਹੁਣ ਪੰਜਾਬ ਪ੍ਰਸ਼ਾਸਨ ਅਤੇ ਪੰਜਾਬ ਪੁਲਿਸ ਬਿਲਕੁਲ ਸਵਾਲਾਂ ਅਤੇ ਵਿਵਾਦਾਂ ਦੇ ਵਿੱਚ ਘਿਰ ਚੁੱਕੀ ਹੈ, ਕਿਉਂਕਿ ਇੱਕ ਪਾਸੇ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਖਤਮ ਕਰਨ ਲਈ ਲੱਗੀ ਹੋਈ ਹੈ ਅਤੇ ਦੂਜੇ ਪਾਸੇ ਪੰਜਾਬ ਪੁਲਿਸ ਪ੍ਰਸ਼ਾਸਨ ਵਿੱਚ ਇਹ ਭ੍ਰਿਸ਼ਟਾਚਾਰ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਅਤੇ ਇੱਕ ਤੋਂ ਬਾਅਦ ਇੱਕ ਨਵੇਂ ਮਾਮਲੇ ਸਾਹਮਣੇ ਆ ਰਹੇ ਹਨ।